ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਪੈਂਦੀਆਂ ਅਨਾਜ ਮੰਡੀਆਂ ਦਾ ਕੰਮ ਲਗਭਗ ਮੁਕੰਮਲ ਹੋ ਚੁੱਕਾ ਹੈ। ਵੱਖ-ਵੱਖ ਮੰਡੀਆਂ ਦੇ ਪ੍ਰਧਾਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਸ ਸਾਲ ਝਾੜ ਵੀ ਠੀਕ ਰਿਹਾ ਅਤੇ ਸਰਕਾਰਾਂ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ ਅਤੇ ਕਿਸਾਨਾਂ ਦੇ ਖਾਤਿਆਂ ਵਿੱਚ ਸਮੇਂ ਸਮੇਂ ਅਨੁਸਾਰ ਪੇਮੈਂਟਾਂ ਦਾ ਭੁਗਤਾਨ ਵੀ ਹੋ ਰਿਹਾ ਹੈ। ਪੇਸ਼ ਹੈ ਸਾਡੇ ਪੱਤਰਕਾਰ ਰੰਜਨਾ ਸ਼ਾਹੀ ਦੀ ਇਹ ਰਿਪੋਰਟ।
ਔਰ ਏਜੰਸੀ ਹੈਗੀ ਹੈ ਪਨਗਰੇਨ ਜੀ, ਮਾਰਕਫੈਡ ਤੇ ਪਨਸਪ, ਤਿੰਨ ਏਜੰਸੀਆਂ। ਬਾਕੀ ਸਾਡੇ ਜਿਹੜੇ ਫਲੋਰ ਮਿੱਲਾਂ ਦੋ, ਉਹਨਾਂ ਨੇ ਵੀ ਕਣਕ ਖਰੀਦੀ ਹੈ।
ਤੇ ਬਾਕੀ ਜੀ, ਇਸ ਇਸ ਵਾਰ ਕਿੰਨੀ ਕੁ ਫਸਲ ਆਈ ਹੈ ਤੇ ਕਿੰਨੀ ਕੁ ਬਾਕੀ ਰਹਿੰਦੀ ਹੈ?
ਤਕਰੀਬਨ ਅੱਸੀ ਪਰਸੈਂਟ ਕਣਕ ਮੰਡੀਆਂ ਦੇ ਵਿੱਚ ਆ ਗਈ, ਵੀਹ ਕੁ ਪਰਸੈਂਟ ਰਹਿੰਦੀ ਆ। ਤੇ ਐਤਕੀ ਜਿਹੜਾ ਕਣਕ ਦਾ ਬੜਾ ਝਾੜ ਵਧੀਆ ਰਿਹਾ। ਸਾਡੇ ਕੁਝ ਪਿੰਡਾਂ ਦੇ ਵਿੱਚ ਕੁਝ ਦਿਨ ਪਹਿਲਾਂ ਮੰਡੀ ਦੇ ਮੀਂਹ ਤੇ ਗੜੇ ਪਏ ਸੀ, ਉਹਦੇ ਕਰਕੇ ਸਾਡੇ ਪੰਜ ਸੱਤ ਪਿੰਡਾਂ 'ਚ ਬੜਾ ਨੁਕਸਾਨ ਹੋਇਆ। ਬਾਕੀ ਤਕਰੀਬਨ ਠੀਕ ਆ, ਸਾਰੇ ਪਿੰਡਾਂ 'ਚ ਝਾੜ ਐਤਕੀ ਵਧੀਆ ਆਇਆ, ਕਣਕ ਦਾ ਕੁਆਲਿਟੀ ਬੜੀ ਵਧੀਆ ਆਈ ਆ ਤੇ ਝਾੜ ਵੀ ਵਧੀਆ ਰਿਹਾ।
ਸਰਕਾਰਾਂ ਵੱਲੋਂ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਵੱਲੋਂ ਦੇਖੋ, ਪੇਮੈਂਟ ਜਿਹੜੀ ਹੈਗੀ ਹੈ, ਪੇਮੈਂਟ ਨਾਲ ਦੀ ਨਾਲ ਆ ਰਹੀ ਹੈ ਚਾਰ ਪੰਜ ਦਿਨ ਬਾਅਦ ਜ਼ਿਮੀਂਦਾਰ ਖਾਤੇ। ਲਿਫਟਿੰਗ ਦਾ ਮਾੜਾ ਹਾਲ ਹੈ, ਲਿਫਟਿੰਗ ਨਹੀਂ ਹੋ ਰਹੀ। ਲਿਫਟਿੰਗ ਹੁਣ ਤੱਕ ਸਿਰਫ ਤੀਹ ਪਰਸੈਂਟ ਲਿਫਟਿੰਗ ਹੋਈ ਹੈ ਤੇ ਬਾਕੀ ਲਿਫਟਿੰਗ ਹੋਣ ਤੋਂ ਰਹਿੰਦੀ ਹੈ। ਲਿਫਟਿੰਗ ਤਾਂ ਹੈ ਕਿ ਮਾਲ ਇੱਕ ਲੱਖ ਮੰਡੀ ਦੇ ਵਿੱਚ ਆ ਗਿਆ, ਲਿਫਟਿੰਗ ਅੱਗੇ ਵੀ ਟਾਈਮ ਲੱਗਦਾ, ਹੌਲੀ ਹੌਲੀ ਲਿਫਟਿੰਗ ਜਿਹੜੀ ਹੋਊ।
ਤੁਸੀਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਸਰਕਾਰਾਂ ਤੋਂ ਕੀ ਮੰਗ ਕਰਦੇ ਹੋ?
ਦੇਖੋ, ਸਰਕਾਰ ਤੇ ਹੀ ਮੰਗ ਕਰਦੇ ਆ ਵੀ ਜਿਹੜਾ ਹੈਗਾ ਮਾਲ ਨਾਲ ਦੀ ਨਾਲ ਅਸੀਂ ਪੱਕਾ ਸੁੱਕਾ ਮਾਲ ਲੈ ਕੇ ਜ਼ਿਮੀਂਦਾਰ ਆਉਣ, ਨਾਲ ਦੀ ਨਾਲ ਪੱਖਾ ਲਾ ਕੇ ਅਸੀਂ ਭਰ ਦਈਏ, ਨਾਲ ਦੀ ਨਾਲ ਭਰਿਆ ਜਾਂਦਾ ਸੁੱਕਾ ਮਾਲ ਜਿਹੜਾ ਜਿਹੜਾ ਗਿੱਲਾ ਮਾਲ ਆ ਉਹਨਾਂ ਨੂੰ ਟਾਈਮ ਲੱਗਦਾ, ਕਈ ਵਾਰ ਸੁੱਕਣਾ ਪੈਂਦਾ। ਸਰਕਾਰ ਨੂੰ ਤਾਂ ਇਹੀ ਕਹਿੰਦੇ, ਸਰਕਾਰ ਨੇ ਪਿਛਲੀ ਵਾਰੀ ਜਿਹੜੀ ਸਾਡੀ ਕਈ ਸਾਲਾਂ ਤੋਂ ਦੋ ਹਜ਼ਾਰ ਕਰੋਨਾ ਆ ਜਾਂਦਾ ਆਇਆ, ਸਾਡੀ ਆੜ੍ਹਤ ਨੂੰ ਕੱਟ ਲਾ ਦਿੱਤਾ ਇਹਨਾਂ ਨੇ, ਪੰਤਾਲੀ ਰੁਪਏ ਅਠਾਸੀ ਪੈਸੇ ਫਿਕਸ ਕਰਤੀ। ਅਸੀਂ ਅੱਗੇ ਜਿਹੜੀ ਰੇਟ ਸਾਡੀ ਆੜ੍ਹਤ ਦੀ ਰੇਟ ਦੇ ਮੁਤਾਬਕ ਮਤਲਬ ਵੱਧਦੀ ਸੀ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਵੀ ਅੱਗੇ ਵੀ ਅਸੀਂ ਜਿਹੜੀ ਮੀਟਿੰਗਾਂ ਕਰੀਆਂ ਵੀ ਸਾਡੀ ਆੜ੍ਹਤ ਸਾਨੂੰ ਪੂਰੀ ਮਿਲਣੀ ਚਾਹੀਦੀ ਹੈ।
ਪ੍ਰਧਾਨ ਜੀ, ਰੇਟ ਦੇ ਵਿੱਚ ਕਿੰਨੀ ਕੁ ਬੜੋਤਰੀ ਹੋਈ ਹੈ?
ਪਿਛਲੇ ਸਾਲ ਇੱਕੀ ਸੌ ਵੀਹ ਰੁਪਏ ਰੇਟ ਸੀ, ਐਤਕੀ ਬਾਈ ਸੌ ਪਝੱਤਰ ਰੁਪਏ ਰੇਟ ਆ। ਰੇਟ ਤਾਂ ਵਧੀਆ ਜਿਹੜਾ ਹੈਗਾ ਸਰਕਾਰ ਨੇ ਕਰਿਆ। ਤੇ ਐਤਕੀ ਜਿਹੜਾ ਹੈਗਾ ਜ਼ਿਮੀਂਦਾਰਾਂ ਦਾ ਜਿਹੜੀ ਕੁਆਲਿਟੀ ਬੜੀ ਵਧੀਆ ਆਈ ਹੈ, ਮੋਟਾ ਦਾ ਅਨਾਜ ਹੈ, ਕਿਉਂ ਠੰਡ ਪੈਣ ਕਰਕੇ ਕਣਕ ਲੇਟ ਦਸ ਦਿਨ ਤਾਂ ਲੇਟ ਆਈ ਹੈ ਤੇ ਇੱਕ ਝਾੜ ਬੜਾ ਵਧੀਆ ਰਿਹਾ। ਜਿਹੜੇ ਪ੍ਰਾਈਵੇਟ ਸਾਡੇ ਫਲੋਰ ਮਿੱਲਾਂ ਦੋ ਇੱਥੇ, ਉਹਨਾਂ ਨੇ ਬਾਈ ਸੌ ਪੰਜ ਰੁਪਏ ਵੱਧ ਗੌਰਮੈਂਟ ਦੇ ਰੇਟ ਨਾਲੋਂ ਪੰਜ ਰੁਪਏ ਵੱਧ ਖਰੀਦੀ ਹੈ, ਬਾਈ ਸੌ ਅੱਸੀ ਰੁਪਏ। ਉਹਨਾਂ ਦੀ ਪੇਮੈਂਟ ਵੀ ਨਾਲ ਦੀ ਨਾਲ ਹੋ ਰਹੀ ਹੈ ਤੇ ਲਿਫਟ ਵੀ ਵਧੀਆ ਹੋ ਰਹੀ ਹੈ ਉਹਨਾਂ ਦੀ।
ਅਹ ਅੱਜ ਸਾਡੇ ਨਾਲ ਕਿਸਾਨ ਮੌਜੂਦ ਨੇ ਮੰਡੀ ਦੇ ਵਿੱਚ, ਆਓ ਉਹਨਾਂ ਨੂੰ ਪੁੱਛਦੇ ਹਾਂ ਵੀ ਉਹਨਾਂ ਦੀਆਂ ਕੀ ਸਮੱਸਿਆਵਾਂ ਨੇ ਅੱਜ ਦੀਆਂ। ਅਹ ਸਰ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਇਸ ਸਾਲ ਫਸਲ ਨੂੰ ਲੈ ਕੇ?
ਇਹਨੂੰ ਸਮੱਸਿਆਵਾਂ ਬਹੁਤ ਨੇ ਜੀ। ਹੁਣ ਹਫਤਾ ਹਫਤਾ ਦਸ ਦਸ ਦਿਨ ਹੋ ਗਏ ਸਾਨੂੰ ਬੈਠੇ ਨੂੰ ਉਰੇ। ਸਾਰੇ ਕਿਸਾਨ ਵੀਰ ਭਰਾ ਸਾਰੇ ਹੈਰਾਨ ਹੋ ਰਹੇ ਨੇ। ਦੇਖੋ, ਐਡਾ ਐਡਾ ਮੱਛਰ ਹੈ ਜੀ, ਧੁੱਪ ਧੂੜ ਹੈ ਜੀ। ਵੈਸੇ ਆੜ੍ਹਤੀਆਂ ਵੱਲੋਂ ਕੋਈ ਕਮੀ ਨਹੀਂ ਹੈਗੀ, ਸਰਕਾਰ ਵੱਲੋਂ ਕਮੀ ਹੈ।
ਸਰਕਾਰ ਕੰਨੀ ਤੇ ਕੀ ਕਮੀ ਆ?
ਸਰਕਾਰ ਵੱਲੋਂ ਨਾ ਤਾਂ ਕੋਈ ਬਾਰਦਾਨਾ ਵਗੈਰਾ, ਨਾ ਕੋਈ ਪਾਣੀ ਦਾ ਪ੍ਰਬੰਧ, ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰਬੰਧ ਨਹੀਂ ਹੈਗਾ ਜੀ। ਨਾ ਬੈਠਣ ਦਾ ਪ੍ਰਬੰਧ ਵੀ ਹੈ ਨਹੀਂ ਜੀ। ਹੁਣ ਦਰੱਖਤਾਂ ਥੱਲੇ ਬੈਠਦੇ ਆ ਮੈਡਮ, ਤੁਸੀਂ ਦੇਖ ਲਓ ਜੀ, ਹੁਣ ਦਰੱਖਤਾਂ ਥੱਲੇ ਇੰਨੇ ਦਿਨੀ ਤੁਸੀਂ ਬੈਠ ਕੇ ਦਿਖਾ ਦਿਓ ਕੋਈ।
ਸਾਡਾ ਸਰਕ- ਸਰਕਾਰਾਂ ਦੇ ਨਾਲ ਕੀ ਰੋਸਾ ਹੈ, ਕੀ ਕੀ ਸਾਨੂੰ ਸਮੱਸਿਆ ਆ ਰਹੀਆਂ ਨੇ? ਹੁਣ ਕਿਹੜੀ ਸਮੱਸਿਆ ਆ ਰਹੀ ਹੈ? ਲਿਫਟਿੰਗ ਦੀ ਆ ਰਹੀ ਹੈ ਜਾਂ ਕੋਈ ਕਾਸੇ ਦੀ ਆ ਰਹੀ ਹੈ? ਕਿਸ ਚੀਜ਼ ਦੀ ਸਮੱਸਿਆ ਸਰ?
ਸਾਨੂੰ ਜੀ ਮੈਡਮ ਲਿਫਟਿੰਗ ਦੀ
ਪਹਿਲਾਂ ਬਾਰਦਾਨਾ ਨਹੀਂ ਮਿਲਿਆ।
ਪਹਿਲਾਂ ਬਾਰਦਾਨਾ,
ਬਾਰਦਾਨਾ ਨਹੀਂ ਆਇਆ।
ਬਾਰਦਾਨਾ ਨਹੀਂ ਆਈ।
ਫਿਰ ਨਵੀਂ ਵਾਲਾ ਆਇਆ ਜੀ। ਜੀ- ਜੀਰੀ 'ਚ ਤਾਂ ਹੁੰਦੀ ਆ ਨਵੀਂ, ਕਣਕ 'ਚ ਵੀ ਉੱਕਣੇ ਚੱਲੀ ਗਈ। ਅਸੀਂ ਟਰਾਲੀਆਂ ਘਰਾਂ ਤਾਰੀਆਂ ਹੋਈਆਂ। ਹੁਣ ਮੰਡੀ ਪਤਾ ਨਹੀਂ ਕਦ ਬੰਦ ਕਰ ਦੇਣੀ ਆ, ਕਹਿੰਦੇ ਸਰੰਦ ਲਿਆਓ। ਸਰਕਾਰ ਦਾ ਕਹਿੰਦੇ ਕੋਈ ਪਤਾ ਨਹੀਂ ਵੀ ਕਦ ਬੰਦ ਕਰ ਦੇਣੀ ਆ। ਉੱਧਰ ਅਸੀਂ ਤੂੜੀ ਬਣਾਉਣੀ ਆ, ਹੋਰ ਕੰਮ ਕਰਨੇ ਆ ਜੀ।
ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਆਈ ਜੀ, ਇਹ ਲਿਫਟਿੰਗ ਹੋਣੀ ਚਾਹੀਦੀ ਹੈ ਜੀ, ਜਗ੍ਹਾ ਹੈ ਨਹੀਂ ਉਰੇ। ਹਫਤਾ ਹਫਤਾ ਹੋ ਗਿਆ ਸਾਨੂੰ ਘਰਾਂ ਟਰਾਲੀਆਂ ਖੜੀਆਂ ਨੂੰ, ਲਿਫਟਿੰਗ ਹੋ ਨਹੀਂ ਰਹੀ। ਜੇ ਲਿਫਟਿੰਗ ਹੋਊਗੀ ਤਾਂ ਹੀ, ਆੜ੍ਹਤੀਆਂ ਦਾ ਕੋਈ ਕਸੂਰ ਨਹੀਂ ਇਹ 'ਚ। ਜਦ ਜਗ੍ਹਾ ਹੀ ਨਹੀਂ ਜਗ੍ਹਾ ਲਿਫਟਿੰਗ ਆਪਣੇ ਕਣਕ ਸਿੱਟਣ ਨੂੰ ਕਿੱਥੇ ਸਿੱਟੀਏ?
ਜਿੱਥੇ ਅਸੀਂ ਸਾਡੇ ਹਲਕੇ ਦੇ ਬਹੁਤ ਹੀ ਸਤਿਕਾਰਯੋਗ ਐਮ ਐਲ ਏ ਸਰਦਾਰ ਲਖਬੀਰ ਸਿੰਘ ਰਾਏ ਜੀ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਕਹਿਣ 'ਤੇ ਜਦੋਂ ਵੀ ਕੋਈ ਮਾੜੀ ਮੋਟੀ ਮੁਸ਼ਕਲ ਆਈ, ਉਹਨਾਂ ਨੇ ਤੁਰੰਤ ਸਾਡਾ ਉਹਦੀ ਮੁਸ਼ਕਲ ਦਾ ਹੱਲ ਕਰਵਾਇਆ ਅਤੇ ਸਾਨੂੰ ਜਦੋਂ ਵੀ ਜਾਂਦੇ ਹਾਂ ਸਾਡਾ ਸਾਥ ਦਿੱਤਾ। ਅਸੀਂ ਉਹਨਾਂ ਦਾ ਮੰਡੀ ਵੱਲੋਂ ਅਤੇ ਇਲਾਕੇ ਵੱਲੋਂ, ਸਾਰਿਆਂ ਵੱਲੋਂ, ਕਿਸਾਨਾਂ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਹਰ ਟਾਈਮ ਸਾਥ ਦਿੱਤਾ।
ਜੀ, ਅੱਜ ਅਸੀਂ ਖੜੇ ਹਾਂ ਜ਼ਿਲ੍ਹਾ ਚਨਾਥਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਚਨਾਥਲ ਮੰਡੀ ਦੇ ਵਿੱਚ, ਜਿਹਨੇ ਸਾਡੇ ਨਾਲ ਪ੍ਰਧਾਨ ਅਵਤਾਰ ਸਿੰਘ ਜੀ ਨੇ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਇਸ ਤਰ੍ਹਾਂ ਦਾ ਸੀਜ਼ਨ ਇਸ ਸਾਲ ਕਿਸ ਤਰ੍ਹਾਂ ਦਾ ਰਿਹਾ ਤੇ ਕਿਹੜੀ ਕਿਹੜੀ ਏਜੰਸੀ ਨੇ ਖਰੀਦ ਕੀਤੀ ਹੈ? ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਮੈਂ ਅਵਤਾਰ ਸਿੰਘ, ਪ੍ਰਧਾਨ ਆੜ੍ਹਤੀ ਸਿੰਘ ਚਨਾਥਲ ਮੰਡੀ। ਜੋ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਅਨੁਸਾਰ ਐਤਕੀ ਮਤਲਬ ਕਿਸਾਨਾਂ ਨੂੰ ਕੋਈ ਵੀ ਦਿੱਕਤ ਨਹੀਂ ਆਈ, ਬਹੁਤ ਵਧੀਆ ਪ੍ਰਬੰਧ ਚੱਲੇ ਨੇ, ਪਰਚੇਜ ਬਹੁਤ ਵਧੀਆ ਚੱਲੀ ਹੈ। ਸਾਡੀ ਮੰਡੀ ਵਿੱਚ ਵੇਅਰ ਹਾਊਸ ਦੀ ਏਜੰਸੀ ਦੀ ਖਰੀਦ ਸੀਗੀ, ਜੋ ਕਿ ਅਫਸਰ ਸਾਹਿਬਾਨਾਂ ਨੇ, ਇੰਸਪੈਕਟਰ ਸਾਹਿਬ ਨੇ, ਮੈਨੇਜਰ ਸਾਹਿਬਾਨ ਨੇ ਬਹੁਤ ਵਧੀਆ ਢੰਗ ਨਾਲ ਮੰਡੀ ਨੂੰ ਚਲਾਇਆ ਹੈ ਅਤੇ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਈ ਅਤੇ ਲਿਫਟਿੰਗ ਵੀ ਬਹੁਤ ਵਧੀਆ ਹੋ ਰਹੀ ਹੈ। ਨਾਲ ਦੀ ਨਾਲ ਦੋ ਚਾਰ ਸਪੈਸ਼ਲਾਂ ਵੀ ਲੱਗੀਆਂ। ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬਾਂ ਨੇ ਬਹੁਤ ਵਧੀਆ ਨਾਲ ਮੰਡੀ ਨੂੰ ਹੈਂਡਲ ਕੀਤਾ, ਜਿਨ੍ਹਾਂ ਨੇ ਸਾਡੇ ਕਹਿਣ 'ਤੇ ਸਾਨੂੰ ਸਪੈਸ਼ਲਾਂ ਵੀ ਤਿੰਨ ਚਾਰ ਰੈਗੂਲਰ ਨਾਲ ਦਵਾਈਆਂ ਨੇ ਅਤੇ ਜਿੱਥੇ ਕਿਸਾਨਾਂ ਨੇ ਮਤਲਬ ਕਿ ਖੁਸ਼ਹਾਲ ਰਿਹਾ ਪਰਮਾਤਮਾ ਉਹਨਾਂ 'ਤੇ, ਉਹਨਾਂ ਨੇ ਝਾੜ ਦੇ ਵਿੱਚ ਵੀ ਵਾਧਾ ਹੋਇਆ ਅਤੇ ਵਧੀਆ ਕਣਕ ਦਾ ਐਤਕੀ ਵਰਾਇਟੀ ਕਮਿਸ਼ਨ ਸੀਗੀ ਵਧੀਆ, ਬਹੁਤ ਵਧੀਆ, ਅਤੇ ਕੋਈ ਇਸ ਦਾ ਦਿੱਕਤ ਨਹੀਂ ਆਈ।
ਕਿੰਨਾ ਕੁ ਮਾਲ ਮੰਡੀ 'ਚ ਆ ਚੁੱਕਿਆ, ਕਿੰਨਾ ਕੁ ਬਾਕੀ ਹੈ?
ਹਾਂ, ਮਾਲ ਤਾਂ ਜੀ ਤਕਰੀਬਨ ਵਢਾਈ ਦਾ ਕੰਮ ਤਾਂ ਪੂਰਾ ਹੋ ਗਿਆ ਜੀ। ਕੋਈ ਕੋਈ ਢੇਰੀ ਆਉਂਦੀ ਹੈ। ਪਚਾਨਵੇਂ ਟੂ ਅਠਾਨਵੇਂ ਪਰਸੈਂਟ ਮਾਲ ਦੀ ਅਰਾਈਵਲ ਹੋ ਚੁੱਕੀ। ਇੱਕ ਦੋ ਪਰਸੈਂਟ ਮਾਲ ਰਹਿੰਦਾ, ਉਹ ਵੀ ਜ਼ਿਮੀਂਦਾਰਾਂ ਨੇ ਕੋਈ ਟਰਾਲੀ ਟਰੂਲੀ ਰੋਕੀ ਹੁੰਦੀ ਹੈ ਤੂੜੀ ਬਣਾਉਣ ਕਰਕੇ, ਉਹ ਇੱਕ ਦੋ ਦਿਨ ਚ ਪਹੁੰਚ ਜੂਗੀ। ਅਰਾਈਵਲ ਤਾਂ ਹੋ ਗਈ ਜੀ, ਕਟਾਈ ਸਾਰੀ ਹੋ ਗਈ ਕਣਕ।
ਤੇ ਬਾਕੀ ਪ੍ਰਸ਼ਾਸਨ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਵਧੀਆ ਜੀ, ਸਾਰਾ ਬਹੁਤ ਸੋਹਣਾ ਇਸ ਵਾਰ ਪ੍ਰਬੰਧ ਰਿਹਾ ਜੀ। ਪੇਮੈਂਟਸ ਦੀ ਹੁੰਦੀ ਹੈ ਦਿੱਕਤ ਅੱਗੇ, ਉਹ ਵੀ ਕੋਈ ਦਿੱਕਤ ਨਹੀਂ ਆਈ ਹੈਗੀ, ਪੇਮੈਂਟ ਸਾਰੀਆਂ ਹੋ ਗਈਆਂ। ਅਤੇ ਕੁਛ ਲਿਫਟਿੰਗ ਦੀ ਪ੍ਰੋਬਲਮ ਆਈ ਸੀ, ਜਿਹੜੀ ਡੀ ਸੀ ਮੈਡਮ ਕੋਲ ਅਸੀਂ ਆਪਣੀ ਦਰਖਾਸਤ ਦਿੱਤੀ ਸੀ ਅਤੇ ਉਹ ਵੀ ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਸਾਡਾ ਹੱਲ ਕੀਤਾ। ਐਫ ਸੀ ਆਈ ਨੂੰ ਡਾਇਰੈਕਟ ਡਿਲੀਵਰੀ ਦਿੱਤੀ ਹੈ, ਹੁਣ ਦੋ ਸਪੈਸ਼ਲਾਂ ਲੋਡ ਹੋਈਆਂ, ਜਿਹਦੇ ਨਾਲ ਉਹ ਸਮੱਸਿਆ ਵੀ ਹੱਲ।
ਤੇ ਸਾਡੇ ਨਾਲ ਅਸ਼ੋਕ ਪ੍ਰਧਾਨ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਇਸ ਸਾਲ ਜਿਣਸ ਦਾ ਕੀ ਉਤਰਾਅ ਚੜ੍ਹਾਅ ਰਿਹਾ? ਸਵਾਗਤ ਹੈ ਜੀ ਚੈਨਲ ਤੇ।
ਧੰਨਵਾਦ ਜੀ ਤੁਹਾਡਾ। ਖਰੀਦ ਆ ਜਿਹੜੀ ਕਣਕ ਹੈ, ਦੀ ਫਸਲ ਬਹੁਤ ਵਧੀਆ ਫਸਲ ਹੈ ਜੀ। ਗੁੱਲੀ ਡੰਡਾ ਹੋਰ ਜਿਹੜਾ ਜੌਂ ਵਗੈਰਾ ਕੋਈ ਵਿੱਚ ਵੀ ਜ਼ਿਆਦਾ ਨਹੀਂ ਹੈਗੇ। ਤਕਰੀਬਨ ਕੁੱਲ ਮਿਲਾ ਕੇ ਠੀਕ ਹੈ। ਵੀਹ ਪਲੱਸ ਝਾੜ ਵੀ ਹੈ ਤੇ ਅੱਸੀ ਕੁ ਪਰਸੈਂਟ ਜਿਹੜੀ ਖਰੀਦ ਹੈ ਮੰਡੀਆਂ 'ਚ ਹੋ ਚੁੱਕੀ ਹੈ ਜੀ। ਵੀਹ ਪਰਸੈਂਟ ਖਰੀਦ ਰਹਿੰਦੀ ਹੈ। ਕੁਛ ਮਾਲ ਮੰਡੀਆਂ 'ਚ ਪਿਆ, ਕੁਛ ਹਾਲੇ ਆਉਣੇ ਵਾਲਾ ਜੋ ਕਹਿੰਦਾ ਮਈ ਦੇ ਪਹਿਲੇ ਹਫਤੇ ਆ ਜੂਗਾ।
ਤੇ ਲਿਫਟਿੰਗ ਦਾ ਕਿਸ ਤਰ੍ਹਾਂ ਦਾ ਹੈ?
ਲਿਫਟਿੰਗ ਵੀ ਤਕਰੀਬਨ ਪਚਵੰਜਾ ਸੱਠ ਪਰਸੈਂਟ ਲਿਫਟਿੰਗ ਹੋ ਚੁੱਕੀ ਜੀ। ਨਾਲ ਦੀ ਨਾਲ ਰੋਜ਼ ਡੇਲੀ ਲਿਫਟਿੰਗ ਮੰਡੀਆਂ 'ਚ ਹੋ ਰਹੀ ਹੈ। ਜਿੱਕਣ ਖਰੀਦ ਹੁੰਦੀ ਹੈ, ਉਹਦੇ ਮੁਤਾਬਕ ਲਿਫਟ ਵੀ ਠੀਕ ਹੈ। ਕੁੱਲ ਮਿਲਾ ਕੇ ਜਿਹੜੇ ਸਰਕਾਰ ਵੱਲੋਂ ਪ੍ਰਬੰਧ ਆ, ਉਹ ਸਾਰੇ ਠੀਕ ਹੈ।
ਰੇਟ ਕਿਸ ਤਰ੍ਹਾਂ ਦਾ ਹੈ ਜੀ ਮੰਡੀਆਂ ਦਾ?
ਰੇਟ ਵੀ ਠੀਕ ਹੈ ਜੀ। ਰੇਟ ਡੇਢ ਸੌ ਰੁਪਏ ਕੁਆਂਟਲ ਜਿਹੜਾ ਹੈਗਾ ਸਰਕਾਰ ਨੇ ਵਧਾਇਆ, ਬਾਈ ਸੌ ਪਝੱਤਰ ਰੁਪਏ ਜਿਹੜਾ ਸਰਕਾਰ ਦੀ ਖਰੀਦ ਹੈ। ਜਿਹੜੀ ਪ੍ਰਾਈਵੇਟ ਖਰੀਦ ਹੈ, ਉਹ ਪੰਜ ਦਸ ਰੁਪਏ ਵਧਾ ਕੇ ਅੱਸੀ ਪਚਾਸੀ ਰੁਪਏ ਦੇ ਲਗਭਗ ਕਣਕ ਵਿਕ ਰਹੀ।
ਬਾਕੀ ਕੀ ਕਹਿੰਦੇ ਹੁੰਦੇ ਆ ਆਪਣਾ, ਕਿਹੜੀ ਏਜੰਸੀ ਹੈ ਜਿਹੜੀ ਇਹਨੂੰ ਕਣਕ ਨੂੰ ਖਰੀਦ ਰਹੀ?
ਪੂਰੇ ਪੀਰਜਨ ਮੰਡੀ ਦੇ ਵਿੱਚ ਪੰਨ ਗ੍ਰੇਨ ਹੈ ਜੀ, ਪੰਜਾਬ ਸਰਕਾਰ ਦੀ ਖਰੀਦ ਹੈ, ਇੱਕੋ ਹੀ ਏਜੰਸੀ ਆ, ਇਹਦਾ ਹੀ ਪੰਨ ਗ੍ਰੇਨ ਦੀ ਉਹ ਖਰੀਦ।
ਕੋਈ ਫਲੋਰ ਮਿਲ ਵੀ ਕੋਈ ਖਰੀਦ ਰਹੀ?
ਹਾਂ ਜੀ, ਜੀਪੀ ਸੁਪਰ ਇੰਟਰਪ੍ਰਾਈਜ਼ ਅੱਤੇ ਵਾਲੀ ਖਰੀਦ ਕਰ ਰਹੀ ਆ। ਉਹਨਾਂ ਨੇ ਤਕਰੀਬਨ ਪੰਦਰਾਂ ਸੌ ਦੋ ਹਜ਼ਾਰ ਕੁਆਂਟਲ ਸ਼ੁਰੂ ਕਰਿਆ ਤੇ ਗਾਹਾਂ ਵਾਸਤੇ ਹੋ ਸਕਦਾ ਹੋਰ ਵੱਧ ਖਰੀਦ ਲੈਣ।